ਹਾਂਜੀ, ਸੁਖਜਿੰਦਰ ਸਿੰਘ ਜੋਧਾਂ, ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ ਜੀ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਆਓ ਜੀ, ਅੱਜ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਏ ਆ ਜੀ ਚੱਕੀ। ਇਹ ਟਾਹਲੀ ਦੀ ਲੱਕੜ ਤੋਂ ਗੰਢ ਤਿਆਰ ਹੋਇਆ ਹੋਇਆ ਜੀ ਤੇ ਇਹ ਦਲੀਆ ਵੀ ਬਣਾਊਗੀ ਤੇ ਆਟਾ ਵੀ ਬਣਾਊਗੀ। ਤੁਸੀਂ ਵੀ ਅਗਰ ਇਦਾਂ ਦੀ ਚੱਕੀ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੀ। ਸਾਡਾ ਨੰਬਰ ਹੈਗਾ ਜੀ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਇਹ ਟਾਹਲੀ ਦੀ ਲੱਕੜ ਦਾ ਗੰਢ ਬਣਿਆ ਹੋਇਆ ਜੀ ਤੇ ਵਰਕ ਕਰਦੀ ਤੁਹਾਨੂੰ ਚੱਕੀ ਬਣਾ ਕੇ ਦੇਵਾਂਗੇ। ਆਟਾ ਪੀਸੋ, ਘਰੇ ਬੈਠ ਕੇ ਤੁਸੀਂ ਆਟਾ ਪੀਸ ਸਕਦੇ ਹੋ, ਛੋਲਿਆਂ ਦਾ ਆਟਾ ਪੀਸ ਸਕਦੇ ਹੋ, ਦਲੀਆ ਬਣਾ ਸਕਦੇ ਹੋ ਜੀ। ਤੇ ਜਿਵੇਂ ਕਿ ਮਸਾਲੇ ਹੋ ਗਏ, ਮਸਾਲੇ ਵੀ ਤੁਸੀਂ ਰਗੜ ਸਕਦੇ ਹੋ ਜੀ ਇਹਦੇ 'ਚ। ਤੇ ਲਓ ਜੀ, ਸਾਡਾ ਨੰਬਰ ਹੈਗਾ 8264144620। ਇਹ ਸਾਡਾ ਨੰਬਰ ਹੈ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਤੇ ਤੁਸੀਂ ਵੀ ਚੱਕੀ ਲੈਣ ਲਈ ਸਾਡੇ ਨਾਲ ਸੰਪਰਕ ਕਰੋ ਜੀ ਹੁਣੇ। ਸਾਡਾ ਨੰਬਰ ਤੁਸੀਂ ਨੋਟ ਕਰ ਲਿਆ, ਇੱਕ ਵਾਰੀ ਫੇਰ ਬੋਲ ਦਿੰਨੇ ਆ, 8264144620। ਇਹ ਸਾਡਾ ਨੰਬਰ ਹੈ ਜੀ। ਵਰਕ ਕਰਦੀ ਚੱਕੀ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਟਾਹਲੀ ਦੀ ਲੱਕੜ ਦੇ ਗੰਢ ਤੋਂ ਤਿਆਰ ਹੋਈ ਚੱਕੀ, ਆਟਾ ਬਣਾਓ, ਦਲੀਆ ਬਣਾਓ, ਛੋਲਿਆਂ ਦਾ ਆਟਾ ਬਣਾਓ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਟਾਹਲੀ ਦੀ ਲੱਕੜ ਦਾ ਗੰਢ ਆ ਜੀ, ਠੀਕ ਹੈ ਜੀ। ਤੇ ਪਿੱਤਲ ਦੇ ਕੋਕੇ ਲਾਏ ਹੋਏ ਨੇ, ਪਿੱਤਲ ਦੇ ਕੋਕੇ ਲਾ ਕੇ ਵਧੀਆ ਆਪਾਂ ਤਿਆਰ ਕਰਕੇ ਦਿੰਨੇ ਆ ਜੀ ਚੱਕੀ, ਠੀਕ ਆ ਜੀ। ਆਟਾ ਵੀ ਬਣਾਊ ਤੇ ਦਲੀਆ ਵੀ ਬਣਾਊ ਤੇ ਛੋਲਿਆਂ ਦਾ ਆਟਾ ਵੀ ਬਣਾਊ ਜੀ। ਤੇ ਚੱਕੀ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਜੋਧਾਂ ਤੇ ਨਾਰੰਗਵਾਲ ਰੋਡ ਆ ਜੀ। ਨਾਰੰਗਵਾਲ ਰੋਡ ਤੋਂ ਬੱਲੋਵਾਲ ਨੂੰ ਚੌਂਕ ਆ, ਸੜਕ ਮੁੜਦੀ ਆ ਜੀ, ਚੌਂਕ ਚੌਂਕ 'ਚ ਆਪਣੀ ਸ਼ਾਪ ਆ ਜੀ। ਕਾਰਨਰ ਤੇ ਪਲੱਸ ਦੀ ਨਿਸ਼ਾਨੀ ਵਾਲਾ ਚੌਂਕ ਆ, ਪਲੱਸ ਦੀ ਨਿਸ਼ਾਨੀ 'ਚ ਹੀ ਆਪਣੀ ਕਾਰਨਰ 'ਤੇ ਦੁਕਾਨ ਬਣੀ ਆ ਜੀ, ਬੱਲੋਵਾਲ ਵਾਲੇ ਰਾਹ ਤੇ, ਨਾਰੰਗਵਾਲ ਰੋਡ ਤੇ। ਫਿਰ ਤੁਸੀਂ ਨੋਟ ਕਰ ਲਓ ਆਪਣਾ ਨੰਬਰ 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਟਾਹਲੀ ਦੇ ਲੱਕੜ ਦਾ ਗੰਢ ਆ ਜੀ, ਵਧੀਆ ਤਰੀਕੇ ਨਾਲ ਚੱਕੀ ਬਣੀ ਹੋਈ ਆ ਜੀ। ਲਾਈਫ ਟਾਈਮ ਗਾਰੰਟੀ ਆ ਜੀ ਸਾਡੀ ਤੇ ਲਾਈਫ ਟਾਈਮ ਗੰਢ ਨੂੰ ਕੁਛ ਨਹੀਂ ਹੋਊਗਾ ਜੀ।